ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਡੀਸੀ ਰੋਪੜ ਮੇਰੇ ਨਾਲ ਐਸਐਸਪੀ ਰੋਪੜ ਵੀ ਇੱਥੇ ਮੌਜੂਦ ਨੇ ਤੇ ਨਾਲ ਸਾਡੇ ਕੈਪਟਨ ਸਾਹਿਬ ਜੋ ਮਿਲਟਰੀ ਦਾ ਕਾਲਮ ਨੂੰ ਲੀਡ ਕਰ ਰਹੇ ਨੇ ਉਹ ਵੀ ਸਾਡੇ ਨਾਲ ਮੌਜੂਦ ਹੈ ਅਸੀਂ ਪਿੰਡ ਫਸੇ ਦਾ ਬੰਨ ਉੱਥੇ ਆਪਾਂ ਖੜੇ ਹੈਗੇ ਤਰੀਕ 6 ਸਤੰਬਰ ਰਾਤ ਦੇ ਕਰੀਬ 9:30 ਵਜੇ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਦੇਣਾ ਚਾਹਾਂਗੇ ਕਿ ਜਿਹੜਾ ਫਲੋ ਹੈਗਾ ਉਹ ਹਲੇ ਵੀ ਕਰੀਬ 65000 ਕਿਊਸੇਕ ਹੈਗਾ ਰੋਪੜ ਡਾਊਨਸਟ੍ਰੀਮ ਦੇ ਕਰਕੇ ਤੇ ਬਾਗੜਾ ਵੱਲੋਂ ਹਲੇ ਵੀ 70000 ਕਿਊਸੇਕ ਛੱਡਿਆ ਜਾ ਰਿਹਾ ਹੈ ਇਸ ਕਰਕੇ ਫਲੋ ਇਸ ਵੇਲੇ ਉਨਾ ਹੀ ਚੱਲ ਰਿਹਾ ਜਿੰਨਾ ਪਿਛਲੇ 24 ਘੰਟਿਆਂ ਤੋਂ ਚੱਲ ਰਿਹਾ ਸੀ ਪਰ ਚੰਗੀ ਗੱਲ ਇਹ ਹੈ ਜਿਵੇਂ ਕੈਪਟਨ ਸਾਹਿਬ ਨੇ ਤੇ ਇੰਜੀਨੀਅਰ ਸਾਹਿਬ ਨੇ ਸਾਨੂੰ ਇੱਥੇ ਦੱਸਿਆ ਹੈ ਵੀ ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈ ਸੰਗਠਨਾ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਹਮਲਾ ਮਾਰੇ ਇਲਾਕਾ ਵਾਸੀਆਂ ਨੇ ਸੰਗਠਨਾ ਨੇ ਦੂਰੋਂ ਦੂਰੋਂ ਲੋਕ ਇੱਥੇ ਆ ਕੇ ਸੇਵਾ ਕਰ ਰਹੇ ਹਨ ਸਾਰੇ ਇੱਕ ਦੂਜੇ ਦੇ ਨਾਲ ਲੱਗੇ ਹੋਏ ਹਨ ਐਸਜੀਐਮ ਸਮਾਨ 24 ਘੰਟੇ ਇੱਥੇ ਮੌਜੂਦ ਨੇ ਡੀਐਸਪੀ ਸਾਹਿਬ 24 ਘੰਟੇ ਮੌਜੂਦ ਹਨ ਹਰ ਤਰੀਕੇ ਦਾ ਜਿਹੜੀ ਸਮਗਰੀ ਹੈਗੀ ਇਹ ਭਾਵੇਂ ਉਹ ਵਾਇਰ ਮੈਸ਼ ਹੈ ਭਾਵੇਂ ਬੋਲਡਰ ਨੇ ਪੱਥਰ ਹੈ ਭਾਵੇਂ ਆਪਣੀ ਪੋਕਲੇਨ ਮਸ਼ੀਨਾ ਜੀਸੀਬੀ ਹਰ ਚੀਜ਼ ਇੱਥੇ ਮੁਹੱਈਆ ਕਰਾਈ ਜਾ ਰਹੀ ਹੈ ਤੇ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਬੰਨ ਦੀ ਸਿਚੁਏਸ਼ਨ ਕੰਟਰੋਲ ਚ ਹੈ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੇ ਤੇ ਅਸੀਂ ਚਾਹਾਂਗੇ ਕਿ ਇਸੇ ਤਰ੍ਹਾਂ ਸਾਡੇ ਨਾਲ ਮੋਢੇ ਨਾਲ ਮੋਢਾ ਮਲਾਉਂਦੇ ਹੋਏ ਅਸੀਂ ਸਾਰੇ ਦੁਆ ਇੱਥੇ ਇਕੱਠੇ ਲੱਗੇ ਰਹੀਏ ਪਰਮਾਤਮਾ ਜਲਦੀ ਸਾਨੂੰ ਇੱਕ ਇਸ ਔਖੀ ਘੜੀ ਤੋਂ ਬਾਹਰ ਕੱਢੇਗਾ ਬਹੁਤ ਬਹੁਤ ਧੰਨਵਾਦ